ਆਹ ਦੇਖੋ ਘੋੜੇ ਦੀ ਨਸਲ ਕਿਹੋ ਜਿਹੀ ਹੈ, ਇਹ ਬੌਨਾ ਘੋੜਾ ਹੈ। ਤੇ ਇੱਥੇ ਕਿਸੇ ਦੇ ਘਰ ਵਿੱਚ ਨਾ ਖਰਗੋਸ਼ ਰੱਖੇ ਹੋਏ ਆ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਜੋੜਾ ਉਹ ਪਰਲੀ ਸਾਈਡ ਵੀ ਇੱਕ ਨਵਾਂ। ਇਹ ਮੈਂ ਨਾ ਐਮਾਜ਼ੋਨ ਤੋਂ ਲਿਆ ਲੱਗਦਾ ਬਾਈ ਨੇ। ਟਾਇਰ ਤਾਂ ਦੇਖ ਮਾਮਾ ਕਿੱਡੇ ਕਿੱਡੇ ਬੁਲਟ ਜਿੱਡੇ ਟਾਇਰ ਪਏ ਵੇ ਇਹਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਰਸਮਦੀਪ ਅੱਜ ਭਾਂਡੇ ਦੀ ਸੇਵਾ ਕਰਨ ਲੱਗੀ ਆ। ਕਿਵੇਂ ਰਿਹਾ ਇਹ ਭਾਈ? ਰਾਤ ਬਿਮਾਰ ਹੋ ਗਿਆ ਮੇਰਾ ਪੁੱਤ, ਉਲਟੀਆਂ ਆ ਗਈਆਂ ਇਹਨੂੰ ਪਹਾੜਾਂ ਤੇ ਘੁੰਮ ਕੇ। ਇਹ ਪਹਾੜਾਂ ਤੇ ਘੁੰਮ ਕੇ ਇਹਨੂੰ ਉਲਟੀਆਂ ਲੱਗ ਗਈਆਂ। ਚੱਲ ਛੱਡ ਦੇ ਹੁਣ, ਤੇ ਇਤਨੀ ਮਾਂਜੇ ਜਾਣੇ, ਪਾਣੀ ਨਾ ਖਰਾਬ ਕਰਾ ਜਾ। ਉੱਧਰ ਜੋਬਨਦੀਪ ਉੱਠ ਈ ਨਹੀਂ ਰਿਹਾ, ਕੱਲ੍ਹ ਦਾ ਪਹਾੜਾਂ ਤੇ ਘੁੰਮ ਕੇ ਉਹ ਸੁੱਤਾ ਹੀ ਪਿਆ ਹਜੇ। ਓ ਲੋ ਜੀ, ਜੋਬੀ ਉੱਠ ਖੜੀ ਸਾਡੀ ਜੋਬੀ। ਭਾਈ ਲਾਂਭੇ ਆਉਂਦੇ ਆ ਤੇ ਕਹਿੰਦੇ ਵਾਲ ਨਹੀਂ ਸੋਹਣੇ ਕੱਟੇ ਮੁੰਡੇ ਦੇ, ਵਾਲ ਕਹਿੰਦੇ ਗਲਤ ਕੱਟ ਤੇ, ਗੰਦੇ ਵਾਲ ਕੱਟ ਤੇ ਪਾਪਾ ਨੇ। ਪਾ ਪੂ ਪਾ ਪੂ ਪਾ ਪੂ ਪਾ। ਲੋ ਜੀ, ਅਸੀਂ ਖੇਡ ਰਹੇ ਹਾਂ ਡਾਕਟਰ ਡਾਕਟਰ। ਕਿਆ ਖੇਡ ਰਹੇ ਹਾਂ ਆਪਾਂ? ਕੀ ਖੇਡ ਰਹੇ ਹਾਂ ਆਪਾਂ? ਦੱਸ ਦੇ ਕੀ ਕੀ ਖੇਡ ਰਹੇ ਹਾਂ। ਰਸਮ ਦੱਸੂਗੀ, ਰਸਮ ਕੀ ਖੇਡ ਰਹੇ ਹਾਂ?
Doctor doctor.
ਅਸੀਂ ਖੇਡ ਰਹੇ ਹਾਂ ਜੀ ਡਾਕਟਰ ਡਾਕਟਰ।
ਤੇ ਹੁਣ ਹੋਰ ਕੁਝ ਖੇਡਣ ਲੱਗੇ ਤਾਂ।
ਇਹ ਨਾ ਮੇਰਾ ਕੋਈ ਦੁਖਦਾ ਸੀ ਗੋਡਾ, ਕੱਲ੍ਹ ਪਹਾੜਾਂ ਤੇ ਜਾ ਕੇ ਆ ਕੇ ਮੇਰਾ ਗੋਡਾ ਦੁਖਣ ਲੱਗ ਗਿਆ, ਹੁਣ ਮੈਨੂੰ ਦਵਾਈ ਦੇ ਰਹੇ ਆ ਇਹ। ਪਹਾੜਾਂ ਤੇ ਕੱਲ੍ਹ ਜਾਏ ਸਾਰੇ ਬਿਮਾਰ ਹੋ ਗਏ ਇਸ ਤਾਂ। ਅਸਲ 'ਚ ਨਾ ਯਾਰ, ਕੱਲ੍ਹ ਉੱਥੇ ਜਿਹੜਾ ਪਾਣੀ ਚੱਲਦਾ ਸੀ ਤੇ ਬਰਫ਼ ਵਾਲਾ, ਉਹਦੇ ਵਿੱਚ ਵਾਹਵਾ ਟਾਈਮ ਖੜ੍ਹੇ ਰਹੇ ਸੀ ਪਾਣੀ ਬਰਫ਼ ਵਾਲੇ 'ਚ, ਪੈਰ ਪੂਰ ਰੱਖੀ ਗਏ, ਮੂੰਹ ਮਾਂਹ ਧੋਈ ਗਏ। ਉੱਥੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਹੋ ਗਿਆ ਆ, ਹੁਣ ਠੀਕ ਹੈ ਬੰਦਾ ਸਾਡਾ।
ਪਾਪਾ ਨਹੀਂ ਸੁਣਦਾ।
ਤੈਨੂੰ ਸੁਣਦਾ ਨਹੀਂ? ਆ ਗਿਆ ਪੁੱਤ। ਓਕੇ, ਬਣਾ ਫਿਰ, ਚੱਲ ਬਣਾ, ਖੇਡਾਂ ਨੂੰ ਬਣਾ ਦੇ ਆਲੇ ਦੁਆਲੇ ਰਸਮ ਇਹਦੇ। ਇਹਦੇ ਆਲੇ ਦੁਆਲੇ ਬੈਠਣਾ ਆਪਾਂ ਨੇ। ਉਹ ਕੀ ਕੀਆ ਨਾ ਬੈਠ ਕੇ।
ਅੱਜ ਹੁਣ ਆਪਾਂ ਜੋਬਨ ਦੇ ਨਾ ਫਰਫਾਲਾ ਲਾਉਣ ਲੱਗੇ ਸੀਟ ਤੇ। ਆਹ ਵਾਲੀ ਸਕੌਚ ਵੀ ਹੈਗੀ, ਦਿਖਾਓ।
ਸਕੌਚ ਵੀ ਹੈਗੀ ਆ।
ਸਕੌਚ।
ਚੱਲ ਵੀ ਚੱਲ, ਸਕੌਚ ਲਾ।
ਮੰਮਾ।
ਲੈ ਵੀ ਜੋਬਨ, ਤੇਰੇ ਫਰਫਾਲਾ ਲੱਗ ਗਈ।
ਆ ਦੇਖੋ, ਉਹ ਪਾਪਾ ਹੈ। ਉਤਰਨੇ ਨਹੀਂ ਬਾਅਦ ਚ ਮੈਨੂੰ ਲੱਗਦਾ।
ਸਿਰ ਤੇ ਲਾ ਦਈਏ?
ਸਿਰ ਤੇ ਲਾ ਦੋ, ਸਿਰ ਤੇ।
ਸਿਰ ਤੇ ਲਾ ਦਈਏ?
ਨਹੀਂ, ਢੂਹੀ ਤੇ।
ਢੂਹੀ ਤੇ ਲਾ ਦਈਏ।
ਓਹੋ ਹੋ ਹੋ, ਕੀ ਹੋ ਗਿਆ?
ਉਹ ਫਿਰ ਉੱਡੂਗਾ, ਫਿਰ ਉੱਡੂਗਾ।
ਓ ਦੇਖੋ ਕਿਆ ਪਰਦੇ ਪਿੱਛੇ ਲੁਕ ਗਿਆ। ਆ ਦਿਖਾ ਮੰਮਾ। ਆ ਦੇਖੋ, ਦਿਖਾ ਮੰਮਾ। ਆ ਦੇਖੋ।
ਦੇਖੀ, ਬਹੁਤ ਸੋਹਣਾ ਲੱਗਦਾ। ਉਹਦਾ ਨਾ ਲਾ, ਨਾ ਲਵਾ, ਨਾ ਲਵਾ, ਨਾ ਲਵਾ, ਨਾ ਲਵਾ।
ਆ ਰੁਕੋ, ਉਹਦੇ ਪਿੱਛੇ ਦੇਖੋ ਕਿਆ ਹੋ ਗਿਆ।
ਚੱਲ ਨਹੀਂ ਲਾਉਂਦੇ, ਨਹੀਂ ਲਾਉਂਦੇ ਫਿਰ।
ਉਹ ਨਹੀਂ ਲਾਉਂਦੇ ਫਿਰ। ਸਿੱਟ ਤੀ, ਸਿੱਟ ਤੀ, ਬੁੱਤਾ ਵੀ ਕਰਤੀ ਅਸੀਂ। ਮੈਂ ਕੰਨ ਤੇ ਲਾ ਲੈਣਾ, ਮੈਂ ਚਿਣਕੀ ਜਾਣਾ। ਲੋ ਜੀ, ਆਪਣੇ ਪੁੱਤ ਦੀ ਲਾ ਦੀ ਮੈਂ ਰਸਮ ਦੇ ਹੁਣ ਪਿੱਛੇ। ਆਹ ਤਾਂ ਲਵਾਉਂਦੇ ਨਹੀਂ ਹੈਗਾ। ਬਾਂਦਰ ਆ। ਹੋਰ ਉੜ ਗਈ, ਉੜ ਗਈ, ਉੜ ਗਈ, ਸਾਡੀ ਪ੍ਰਫਾਲਾ ਉੜ ਗਈ। ਉਹ ਉੜ ਗਈ ਪ੍ਰਫਾਲਾ, ਉਹ ਬੱਲੇ ਬੱਲੇ ਬੱਲੇ, ਬੱਸ, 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 ਥੱਲੇ ਆ ਜਾ ਹੁਣ, ਡਿੱਗ ਨਾ ਪਈ ਪ੍ਰਫਾਲਾ। ਉਹ ਬੱਲੇ ਬੱਲੇ, ਪ੍ਰਫਾਲਾ ਕਿੱਡੀ ਉੱਚੀ ਚਲੀ ਗਈ, ਸ਼ਾਬਾਸ਼। ਆ ਸੁਪਰਮੈਨ ਆ ਤੂੰ, ਹੋਰ ਕੁਛ। ਇਹ ਦੇਖੀ ਪ੍ਰਫਾਲਾ ਡਿੱਗ ਨਾ ਜਾਵੇ। ਲੈ, ਲੈ। ਚਲੋ। ਬਸ, ਬਸ, ਬਸ। ਓ ਬਸ, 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 ਬਸ। ਹਾਂ, ਤਾਰਤੀ। ਚਲੋ ਲੋ ਜੀ। ਹੁਣ ਅਸੀਂ ਆ ਗਏ ਕਿਚਨ ਦੇ ਵਿੱਚ ਤੇ ਟਿੱਕੀਆਂ ਬਣਨ ਲੱਗੀਆਂ, ਟਿੱਕੀਆਂ। ਆਲੂ ਧੋ ਲਏ, ਹਟ ਜਾ, ਕੱਚਾ ਆਲੂ ਹਜੇ ਉਬਾਲਣਾ ਪੁੱਤ ਉਹ। ਫਿਰ ਤੁਹਾਨੂੰ ਟਿੱਕੀਆਂ ਦਾ ਟੇਸਟ ਦਿਖਾਵਾਂਗੇ। ਉਹ ਆ ਕੀ ਸਾਡੀ ਪ੍ਰਫਾਲੀ ਹੈਗੀ, ਸਾਡੀ ਪ੍ਰਫਾਲੀ, ਕੁਕੜੀ, ਕੁਕੜੀ। ਅੱਜ ਪਹਿਲਾਂ ਅਸੀਂ ਜਾਣਾ ਸੀ ਇੱਧਰ, ਲੇਕ ਬਣੀ ਹੋਈ ਹੈ ਪਹਾੜਾਂ ਦੇ ਲਾਗੇ ਛੋਟੀ ਜਿਹੀ ਇੱਕ, ਉਹ ਦੇਖਣ ਜਾਣਾ ਸੀ, ਪਰ ਕੱਲ੍ਹ ਦੇ ਥੱਕੇ ਹੋਏ ਬਹੁਤ ਸੀ ਤੇ ਬੱਚੇ ਠੀਕ ਨਹੀਂ ਸੀ ਪੂਰੀ ਤਰ੍ਹਾਂ, ਇਸ ਕਰਕੇ ਉਹ ਕੈਂਸਲ ਕਰਤਾ। ਪਹਿਲਾਂ ਫਿਰ ਮੈਂ ਸਲਾਹ ਕਰੀ ਸੀ ਵੀ ਮੈਂ ਜਾਊਂਗਾ ਇਕੱਲਾ, ਪਰ ਆਹ ਧੁੱਪ ਦੇਖ ਕੇ ਤੇ ਗਰਮੀ ਦੇਖ ਕੇ ਮੇਰਾ ਵੀ ਮਨ ਨਹੀਂ ਕਰਿਆ ਹੈਗਾ ਜਾਣ ਦਾ। ਦੇਖਦੇ ਸ਼ਾਇਦ ਸ਼ਾਮ ਟਾਈਮ ਜਾਵਾਂਗੇ, ਖਾ ਪੀ ਕੇ ਫਿਰ ਦੇਖਦੇ ਹਾਂ। ਪੁੱਤ ਦਿਖਾਉਣਾ ਇੱਕ ਮਿੰਟ। ਲੋ ਜੀ ਵੀ ਟਿੱਕੀਆਂ ਤਿਆਰ ਹੋ ਗਈਆਂ ਬਣ ਕੇ, ਅੱਧੀ ਕੁ ਤਾਂ ਖਾ ਲਈ ਮੈਂ ਤੇ ਨਾਲ ਦਹੀਂ ਹੈ। ਰਸਮ ਜੋ ਬਣਾਇਆ ਤੁਸੀਂ ਵੀ ਖਾ ਲਓ ਪੁੱਤ, ਗਰਮ ਗਰਮ। ਜੀ ਘਰੇ ਰੋਟੀ ਰੂਟੀ ਖਾ ਕੇ ਮੈਚ ਖੇਡ ਰਹੇ ਹਾਂ ਇੱਥੇ। ਮੈਚ ਖੇਡਣ ਆਏ ਵੇ ਤੇ ਕ੍ਰਿਕਟ ਦਾ, ਉਦਾਂ ਹੀ ਆਪੇ ਪ੍ਰੈਕਟਿਸ ਕਰਨ ਲੱਗੇ ਤੇ ਉਹਦਾ ਬਾਹਰ ਟੂਰਨਾਮੈਂਟ ਤਾਂ ਕੋਈ ਨਹੀਂ ਅੱਜ, ਉਦਾਂ ਹੀ ਬਸ ਯਾਰ ਬੈਲੀ ਇਕੱਠੇ ਹੋ ਕੇ ਮਾੜਾ ਗੱਪ ਸ਼ੱਪ ਮਾਰਨ ਲੱਗੇ ਮੈਂ ਤੇ ਨਾਲੇ ਮੈਚ ਖੇਡ ਰਹੇ। ਧੁੱਪ ਬਹੁਤ ਆ, ਗਰਮੀ ਬਹੁਤ ਆ, ਮੈਚ ਤਾਂ ਨਾ ਖੇਡਿਆ ਨਹੀਂ ਜਾਂਦਾ, ਬਸ ਤਾਂ ਤੂੰ ਖੇਡ ਲਈ ਮਾੜੀ ਮੋਟੀ। ਤੇ ਹੁਣ ਮੈਚ ਲਾਉਣ ਲੱਗਿਆ, ਹੁਣ ਠੰਡਾ ਜਿਹਾ ਹੋ ਗਿਆ ਥੋੜਾ ਜਿਹਾ। ਦੇ ਆਉਂਦੇ ਆਉਂਦੇ ਇਹ ਗਰਮੀ ਕਰਕੇ ਭੱਜ ਜਾਂਦੇ ਆ ਬੰਦੇ ਥੋੜੇ ਜਿਹੇ ਅੱਜ। ਕਪਤਾਨ ਸਾਹਿਬ ਖੜੇ ਇੱਧਰ। ਇੱਧਰ ਬਾਈ ਸੱਤਾ ਬੈਠਾ ਹੈ। ਬਾਈ ਦਾ ਨਾਮ ਕੀ ਆਪਣੇ ਦਾ?
ਕੁਲਦੀਪ।
ਨਿਊ ਐਂਟਰੀ ਬਾਈ ਦੀ, ਮਨਦੀਪ ਸਿੰਘ।
ਉਹ ਵੀ।
ਫਾਹਦ।
ਉੱਪਰਲਾ ਵੀ ਨਿਊ ਐਂਟਰੀ।
ਨਿਊ ਐਂਟਰੀ। ਕੀ ਨਾਮ ਬਾਈ?
ਤੈਯਬ।
ਤਾਇਪ। ਇੱਧਰ ਬਿਸ਼ੂ।
ਮੇਰੇ ਤੇ ਯਾਰ ਸਾਰੇ ਜਾਣਦੇ ਕਿੰਨਾ। ਸਾਨੂੰ ਤਾਂ ਜਾਣਦੇ
ਆ ਹੈਗਾ ਸਰਵਣ ਸਿੰਘ। ਸਰਵਣ।
ਟੀਮ ਦੇ।
ਹਾਂ ਵੀ ਟਾਸ ਪਾਓ ਚਲੋ। ਸੱਤੇ, ਅੱਜ ਫੀਲਡਿੰਗ ਨਹੀਂ ਲੈਣੀ ਆਪਾਂ ਨੇ, ਅੱਜ ਬੈਟਿੰਗ ਕਰਨੀ ਆ, ਗਰਮੀ ਬਹੁਤ ਆ।
ਸੱਤਾ।
ਕਿਆ ਹੈ?
ਸਾਡੀ ਹੈ।
ਆਪਣੀ ਆ ਗਈ?
ਬੈਟਿੰਗ ਆਪਣੀ।
ਹਾਂ, ਬਰਾਵੋ। ਮੈਚ ਬੇਸ਼ੱਕ ਦੀ ਹਾਰ ਜੇਗਾ।
ਨਹੀਂ, ਮੈਚ ਨਹੀਂ ਹਾਰਦੇ ਆਪਾਂ, ਗਲਤੀ ਨਾਲ ਹਾਰੇ ਮੈਚ।
ਹਾਂ, ਸਹੀ ਗੱਲ ਆ।
ਸਾਰੇ ਇਦਾਂ ਹੀ ਕਹਿੰਦੇ ਆ, ਜਦੋਂ ਇੱਕ ਦੋ ਟਾਸ ਜਿੱਤਣਾ,
ਨਹੀਂ, ਨਹੀਂ।
ਨਹੀਂ, ਟਾਸ ਨਹੀਂ ਅਸੀਂ ਹਾਰਦੇ ਕਦੇ ਵੀ। ਅਸੀਂ ਉਦਾਂ ਕਹਿ ਦਿੰਦੇ ਅਸੀਂ। ਜਦੋਂ ਬੈਟਿੰਗ ਕਰਦਾ ਰਿਹਾ ਉਦੋਂ ਗਰਮੀ ਬਿਲਕੁਲ ਨਹੀਂ ਸੀ ਲੱਗੀ। ਹੁਣ ਆ ਕੇ ਬੈਠ ਗਿਆ, ਹੁਣ ਗਰਮੀ ਲੱਗਦੀ ਹੈ। ਇਹ ਕੀ ਹੈ?
ਬਚ ਗਿਆ। ਨਹੀਂ, ਗਰਮੀ ਹੈ ਬਹੁਤ ਆ।
ਪਲੇਅਰ ਬਹੁਤ ਤਗੜੇ ਆਪਣੇ।
ਹਾਂ।
ਕੌਨਫੀਡੈਂਸ ਆ ਮੈਨੂੰ ਪੂਰਾ।
ਕੌਨਫੀਡੈਂਸ ਪੂਰਾ।
ਬਹੁਤ ਤਗੜਾ ਖੇਡਦਾ। ਇਹਨਾਂ ਨੂੰ ਕਿਹੜਾ ਹੈਗਾ? ਮੈਨੂੰ ਹੈਗਾ, ਮੈਂ ਬਹੁਤ ਤਗੜਾ।
ਸਹੀ। ਕਿੰਨੇ ਹੋ ਗਏ ਸਕੋਰ ਦਾ?
ਸਕੋਰ ਆਪਣੇ 48 ਹੋ ਗਏ।
48 ਹੋ ਗਏ, ਬਹੁਤ ਆ।
ਸਕੋਰ ਤਾਂ ਬੜਾ।
ਉਹ ਸਕੋਰ ਹੋਣਾ ਤਾਂ। ਸ਼ੁਗਲ ਮੇਲੇ ਕਰ ਰਹੇ ਆ ਤਾਂ ਬਾਈ।
ਮੈਂ ਕੱਲ੍ਹ ਹੀ ਦੇਖਿਆ, ਜਦੋਂ ਕਰੀਜ਼ ਤੇ ਦੂਜਾ ਸਿੱਧੇ ਪੋਪਿੰਗ ਕਰੀਜ਼ ਚ ਪੈਂਦਾ ਨਾ, ਉਹ ਡੈਡ ਨਹੀਂ ਹੁੰਦੀ, ਨਾ ਨੋਬਲ ਹੁੰਦੀ। ਭਾਈ ਨੇ ਮਾਰਿਆ ਸ਼ਾਟ, ਭਾਈ ਦੇ ਬੈਟ ਤੇ ਲੱਗੀ ਆ।
ਚੱਲ ਕੋਈ ਗੱਲ ਨਹੀਂ। ਬੱਦਲ ਕਿੰਨੇ ਘੈਂਟ ਲੱਗ ਰਹੇ ਵਿੱਚ।
ਰੱਬਾ ਕਰ ਤੇ ਠੰਡਾ।
ਠੰਡਾ ਹੋ ਜਾਓ ਵਧੀਆ। ਮੀਂਹ ਵੀ ਨਹੀਂ ਦੱਸਿਆ ਵਾ ਹੁਣ ਤਾਂ।
ਅਗਲਾ ਮੈਂ ਟੇਪ ਬਾਲ ਲਾ ਚੜਾ ਕੇ ਖੇਡਣਾ ਮੈਂ ਜੱਟ।
ਉਰੇ ਬਾਲ ਨਹੀਂ ਲੱਭਦੀ ਬਾਈ, ਬਾਲ ਨਹੀਂ ਲੱਭਦੀ। ਲੋ ਵੀ ਮਿੱਤਰੋ, ਮੈਚ ਹੋ ਗਿਆ ਡਨ। 2-0 ਨਾਲ ਜਿੱਤ ਗਏ। ਇਹਨਾਂ ਨੂੰ ਹਰਾਇਆ ਸੀ 2-0 ਨਾਲ ਇਹਨਾਂ ਨੂੰ। ਉਹ ਬੰਦੇ ਨੂੰ ਹਰਾਇਆ ਸੀ, ਉਹਨਾਂ ਨੂੰ।
ਬਜ਼ੁਰਗਾਂ ਨੇ, ਬਜ਼ੁਰਗਾਂ ਨੇ।
ਹਾਂ, ਹੁਣ
ਸੰਸਕਾਰੀ, ਸੰਸਕਾਰੀ ਬੰਦੇ, ਸੰਸਕਾਰੀ ਬੰਦੇ।
ਹਾਂ, ਬਸ, ਬਰਾਬਰ, ਬਰਾਬਰ, ਠੀਕ ਹੈ। ਬਾਅਦ ਚ ਇਦਾਂ ਹੀ ਕਹਿੰਦੇ ਹੁੰਦੇ ਸਾਰੇ। ਚਲੋ ਠੀਕ ਹੈ, ਚੱਲੀਏ ਸੱਤੇ ਬਾਈ।
ਚਲੋ ਭਾਈ।
ਹੋਰ ਹੋ ਚੱਲੀਏ ਹੁਣ ਯਾਰ। ਨਵਾਂ ਇਹ ਮੈਂ ਨਾ ਐਮਾਜ਼ੋਨ ਤੋਂ ਲਿਆ ਲੱਗਦਾ ਬਾਈ ਨੇ। ਟਾਇਰ ਤਾਂ ਦੇਖ ਮਾਮਾ, ਕਿੱਡੇ ਕਿੱਡੇ ਬੁਲਟ ਜਿੱਡੇ ਟਾਇਰ ਪਏ ਵੇ ਇਹਦੇ।
ਇਹ ਪੈਡਲ ਵੀ ਮਾਰਦਾ, ਆਪ ਵੀ ਮਦਦ ਕਰਦਾ।
ਬਹੁਤ ਸਪੀਡ ਹੈ ਇਹਦੀ ਬਾਈ, ਇਹ 50 ਤੇ ਜਾਂਦਾ, 50 55 ਤੇ। ਹਾਂ, 50 55 ਤੇ ਜਾਂਦਾ ਇਹ।
ਉਹ ਚ ਇਹ ਕਿਹੜੀ ਚ ਲੱਗਾ ਵਾ?
ਹਾਂ।
ਇਹ 500 ਦਾ, ਉਹਦਾ 1000 ਦਾ ਹੁੰਦਾ।
ਹਾਂ।
ਨਹੀਂ, ਨਹੀਂ, 4-4000 ਦੇ ਹੈਗੇ ਨੇ।
ਹਾਂ।
ਮੇਰੇ ਫੈਕਟਰੀ ਮੁੰਡਾ ਲੈ ਕੇ ਆਇਆ 1500 ਦਾ।
ਅੱਛਾ।
ਡਿਪੈਂਡ ਆ ਤੁਸੀਂ ਜਿੰਨਾ ਗੁੜ ਪਾਉਣਾ।
ਬਾਕੀ ਬੈਟਰੀ 'ਤੇ ਡਿਪੈਂਡ ਆ, ਮੇਨ ਬੈਟਰੀ ਹੁੰਦੀ ਹੈ ਇਹਦੀ।
600 ਦਾ ਸਾਈਕਲ।
ਲੇਕਿਨ ਆਹ ਮੋਟੇ ਟਾਇਰਾਂ ਵਾਲਾ ਸਹੀ ਹੈ ਰਾਹ।
ਉਹ ਕੌਣ ਲੈ ਗਿਆ ਲਵਾਣਾ?
ਡਬਲ ਡਿਸਕ ਆ ਉਹਦੀ ਤੇ 75 ਦੀ ਸਪੀਡ।
75 ਦੀ? ਨਹੀਂ ਕਿਆ?
600 ਦਾ ਆਇਆ ਨਵਾਂ।
75 ਦੀ। ਓਏ ਲੋ ਜੀ, ਘਰੇ ਵੜਿਆ ਕ੍ਰਿਕਟ ਖੇਲ ਕੇ ਆ ਕੇ, ਤੇ ਆਉਂਦਿਆਂ ਨੂੰ ਕਹਿੰਦੇ ਬੈਂਡ ਬਾਜਾ ਤਿਆਰ ਹੈ। ਕੁੱਟਿਆ ਮੇਰੇ ਪੁੱਤ ਨੂੰ? ਕਿਹਨੇ ਕੁੱਟਿਆ? ਕਿਹਨੇ ਕੁੱਟਿਆ? ਮੰਮਾ ਨੇ। ਕਾਹਤੇ? ਓਏ, ਕਿਆ ਪੀਣਾ? ਜੂਸ ਪੀਣਾ। ਹਾਏ, ਲੈ ਵੀ ਜੂਸ ਪੀਓ। ਨਾ ਨਾ, ਜੂਸ ਪੀਣ ਦੇ ਮੁੰਡੇ ਨੂੰ। ਦੱਸ, ਰੋਂਦਾ ਕਾਹਦੇ ਤੇ, ਦੱਸ ਦੇ।
ਰੋਂਦਾ ਨਹੀਂ ਤਾ।
ਰੋਂਦਾ ਤਾਂ ਮੈਂ ਦੇਖਿਆ ਤੈਨੂੰ।
ਰੋਂਦਾ ਨਹੀਂ।
ਬਾਈ ਯਾਰ, ਰੋਂਦਾ ਤਾਂ ਨਾ, ਰੋਂਦਾ ਤਾਂ ਪਹਿਲਾਂ। ਨਾਟਕੀ ਬਹੁਤ ਆ ਇਹ।
ਪਾਪਾ, ਤੇ ਦੀਦੀ ਕੋਲ ਚੱਲੀਏ?
ਹੈਂ?
ਤੁਰ ਕੇ, ਤੁਰ ਕੇ ਦੀਦੀ ਕੋਲ ਚੱਲੀਏ?
ਚਲੋ ਹੁਣ ਬਈ, ਹੁਣ ਚੱਲੇ ਅਸੀਂ ਸੈਰ ਕਰਨ ਬਾਹਰ।
ਦੀਦੀ ਨਾਲ।
ਸੈਰ, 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 ਸੈਰ ਸਪਾਟਾ ਕਰਨ ਚੱਲੇ, ਸੈਰ ਸਪਾਟਾ ਜੀ।
ਦੀਦੀ ਕੋਲ ਚੱਲੀਏ?
ਚੱਲ, ਚੱਲਦੇ ਆ, ਚੱਲਦੇ ਆ, ਚੱਲਦੇ ਆ।
ਉੱਧਰ।
ਪਹਿਲਾਂ ਇਹ ਰੋਣ ਲੱਗਿਆ ਵਾ ਤਾਂ ਹੁਣ ਹੱਸਣ ਲੱਗਿਆ ਵਾ। ਰਸਮ, ਚੱਲ ਬੂਟ ਪਾ ਤੂੰ। ਓ ਹਟ ਜਾ, ਓ ਹਟ ਜਾ, ਹਟ ਜਾ, ਓ ਹਟ ਜਾ, ਓ ਹੂੰ।
ਓ ਬਸ ਬਸ। ਰਸਮ ਚੱਲ ਪੂਰਾ। ਲੋ ਜੀ, ਡਿਨਰ ਕਰ ਲਿਆ ਅਸੀਂ ਤੇ ਹੁਣ ਅਸੀਂ ਚੱਲੇ ਆਂ ਸੈਰ ਕਰਨ। ਹੁਣ ਅਸੀਂ ਕਰਨੀ ਆ ਬਾਈ ਸੈਰ ਸਪਾਟਾ। Italy ਦੇ ਵੀ ਸ਼ਾਮ ਦੀ ਸੈਰ ਬਹੁਤ ਸੋਹਣੀ ਆ ਯਾਰ। ਸੂਰਜ ਵੀ ਸਾਹਮਣੇ ਛਿਪ ਚੱਲਿਆ, ਬਸ 5-10 ਮਿੰਟ ਦੀ ਗੇਮ ਇਹਦੀ ਵੀ ਹੋਰ। ਅੱਜ ਛਿਪਣਾ ਇਹਨੇ, ਕੱਲ੍ਹ ਨੂੰ ਫੇਰ ਚੜ੍ਹਨਾ। ਇਹ ਆਪਣੀ ਰੂਟੀਨ ਨਹੀਂ ਭੁੱਲਦਾ, ਆਪਾਂ ਭੁੱਲ ਸਕਦੇ ਹਾਂ ਹਜੇ, ਸੂਰਜ ਚੜ੍ਹਨਾ ਨਹੀਂ ਭੁੱਲਦਾ ਕਦੇ। ਆਹਾ, ਕਿੰਨੀ ਠੰਡੀ ਹਵਾ ਚੱਲਦੀ ਹੈ ਯਾਰ ਅੱਜ। ਧੂਮ ਮਚਾ ਲੈ, ਧੂਮ ਮਚਾ ਲੈ, ਧੂਮ। ਲੋ ਜੀ, ਧੂਮ ਵਾਲਾ ਬੰਦਾ ਵੀ ਆ ਗਿਆ ਸਾਡਾ। ਕੀ ਕਹਿੰਦੇ, ਪ੍ਰਭ ਗੁਣ ਵੀ ਆ ਗਈ ਅੱਜ ਸੈਰ ਸਪਾਟਾ ਕਰਨ। ਉਹ ਹਟ ਜਾ, ਬੜੇ ਜੌਨ ਇਬਰਾਹਿਮ ਆ। ਹੈਂ? ਬਿਚਕਲੇਤਾ।
ਆ ਦੇਖੋ, ਇੱਥੇ ਆ ਖਰਬੂਜੇ ਲੱਗੇ ਹੋਏ ਆ। ਆ ਦੇਖੋ, ਹੁਣ ਹਨਾ ਅਸੀਂ ਉਧਰਲੀ ਪਾਰਕ 'ਚ ਚੱਲੇ ਆ ਤੇ ਉੱਥੇ ਅਸੀਂ ਖੇਡੂੰਗੇ। ਆ ਦੇ ਖਰਬੂਜੇ ਤੁਹਾਨੂੰ ਉਧਰ ਜੀ ਦਿਸਦੇ ਆ ਨਾ। ਰਸਮ, ਤੂੰ ਪਰੇ ਹੋ।
ਦਿਖਾ ਲੈਣ।
ਆ ਦੇ ਉੱਤੇ ਤੇ ਇੱਥੇ ਸ਼ਾਇਦ ਅੰਗੂਰ ਜਾਂ ਹਦਵਾਣੇ ਵੀ ਲੱਗੇ ਹੋਊਗੇ। ਆ ਦੇ, ਇਹ ਖੇਤੀ ਪਤਾ ਨਹੀਂ ਕਿਹਦੀ ਹੋਊਗੀ ਇਹ। ਉਧਰ ਵੀ ਆ, ਇਹ ਨਵੇਂ ਘਰ ਆ। ਆ ਦੇ, ਇਹ ਪਤਾ ਨਹੀਂ ਇਹਨਾਂ ਨੇ ਕਿੱਦੋਂ ਹੀ ਬਣਾ ਲਏ। ਆ ਦੇਖੋ।
ਇੱਧਰ ਵੀ ਬਣੇ ਹੋਏ।
ਇੱਧਰ ਵੀ ਬਣੇ ਆ ਇਹ। ਵਾਓ, ਮੈਂ ਤਾਂ ਕਿੰਨੇ ਦੇ ਇਹ ਮੈਂ ਦੇਖਿਆ ਲੱਗਦਾ ਆ।
ਆਹ ਇੱਧਰ ਬਈ ਸਾਰੀ ਜਿਹੜਾ ਵੀਆ ਨਾ ਸਾਰਾ ਨਵਾਂ ਬਣਿਆ ਆਹ। ਹਾਂ ਹਾਂ, ਅਰੇ ਪ੍ਰਭ ਹੁਣ ਕੀ ਕਰਦੀ ਆ? ਆਹ ਸਾਰਾ ਵੀਆ ਨਵਾਂ ਬਣਿਆ ਇੱਧਰ। ਆ ਲੋਕ ਸਾਡੇ ਵਾਂਗ ਸੈਰ ਸਪਾਟਾ ਕਰਦੇ ਡੌਗੀਆਂ ਨੂੰ ਨਾਲ ਲੈ ਕੇ। ਉਹ ਆ ਜਾਓ, ਅੱਜ ਮੋਟਰਸਾਈਕਲ ਨਾਲ ਲਿਆਏ। ਕਾਹਤੇ ਰੋਈ ਜਾਂਦਾ ਪੁੱਤ? ਰਵਾ ਫੇਰ ਰੋ ਪਿਆ। ਡਰ ਗਿਆ? ਉਹ ਗੱਡੀ ਤਾਂ ਬਹੁਤ ਦੂਰ ਆ ਹਜੇ, ਆ ਜਾ। ਆਹਾ, ਇੱਧਰ ਬਾਈ ਖੁੱਲ੍ਹਾ ਜਿਹਾ ਏਰੀਆ ਬਹੁਤ ਵਧੀਆ ਲੱਗਦਾ। ਚੱਲ ਆ ਜਾ, ਆ ਪਾਪਾ ਨਾਲ ਆ ਤੇਰੇ। ਉਹ ਆਰੇ ਡੌਗੀ ਦਿਖਾਵਾਂ ਤੈਨੂੰ, ਆ ਜਾ। ਉਹ ਗੱਡੀ ਤਾਂ ਬਹੁਤ ਦੂਰ ਆ ਪੁੱਤ, ਚੱਲ ਆ ਜਾ। ਆ ਜਾ ਫਿਰ, ਆ ਜਾ, ਆ ਜਾ। ਕਾਹਤੇ ਰੋਈ ਜਾਂਦਾ? ਐਡੇ ਐਡੇ ਪਹਾੜ ਚੜ੍ਹੇ ਆਏ ਕੱਲ੍ਹ ਤੂੰ। ਚੱਲ ਆ ਜਾ। ਰਸਮ ਆ ਜਾ। ਬਹੁਤ ਸ਼ਾਨਦਾਰ ਘਰ ਆ ਬਾਈ ਸਾਰੀ ਆਹ, ਬਿਲਕੁਲ ਲੇਟੈਸਟ ਨਵੇਂ ਘਰ ਆ ਸਾਰੇ ਆਹ। ਉਹ ਆ ਜਾਓ, ਆ ਜਾਓ, ਆ ਜਾਓ। ਹੋ, ਹੈਂਡਲ ਹੱਥ 'ਚ ਰਹਿ ਗਿਆ, ਮੋਟਰਸਾਈਕਲ ਗਿਰ ਗਿਆ ਪਿੱਛੇ। ਓ ਨਿਆਣੇ ਨਾਲ ਤਾਂ ਕਾਹਦੇ ਲਿਆਂਦੇ, ਰੌਲਾ ਹੀ ਬਹੁਤ ਪਾਇਆ ਪਿਆ ਇਹਨਾਂ ਨੇ। ਆ ਲੈ, ਫੇਰ ਚੀਕਾਂ ਮਾਰੀ ਜਾਂਦਾ ਇਹ। ਚਲੋ ਪੁੱਤ ਚਲੋ, ਨਹੀਂ ਮੈਂ ਘਰ ਨੂੰ ਲੈ ਚੱਲਣਾ ਫਿਰ ਨਾ ਕਿਹੋ। ਇੱਧਰ ਨੂੰ ਮੈਂ ਜਵਾਕਾਂ ਨੂੰ ਤਾਂ ਲਿਆਇਆ ਕਿਉਂਕਿ ਇੱਧਰ ਨੂੰ ਟ੍ਰੈਫਿਕ ਨਹੀਂ ਹੁੰਦੀ ਜਮਾਂ ਹੀ। ਇੱਧਰ ਸਾਰਾ ਸ਼ਾਂਤ ਏਰੀਆ ਆ ਟੋਟਲੀ, ਜਿੰਨਾ ਵੀ ਹੈਗਾ ਸਾਰਾ। ਇੱਧਰ ਸਾਰੀਆਂ ਗਲੀਆਂ ਸ਼ਾਂਤ ਹੈ। ਇੱਥੇ ਪਾਰਕ ਬਣੀ ਹੋਈ, ਇਹਨਾਂ ਨੂੰ ਪਾਰਕ 2 ਮਿੰਟ ਖਿਲਾ ਕੇ। ਚਲੋ, ਮੈਂ ਕੰਧ ਤੇ ਲਾ ਲੈਣੇ ਹੁਣ ਨਹੀਂ।
ਲੋ ਜੀ, ਹੁਣ ਪ੍ਰੋਪਰ ਅਸੀਂ ਪਹੁੰਚ ਗਏ ਆਂ ਪਾਰਕ ਦੇ ਵਿੱਚ। ਇਹ ਪਾਰਕ ਅਸੀਂ ਕਦੇ ਕਦੇ ਆਉਂਦੇ ਆਂ ਇੱਧਰ।
ਮੇਰੇ ਕੰਨ ਦੇ ਵਿੱਚ ਕੁਛ।
ਆਹ ਕੰਨ 'ਚ ਵੱਜਿਆ ਕੁਛ? ਮੱਛਰ ਪੈ ਗਿਆ ਹੋਣਾ। ਹਾਂ, ਓਕੇ ਓਕੇ। ਰਸਮ, ਤੂੰ ਥੇ ਲਈ ਹੁਣ? ਕੋਈ ਨਾ, ਪਿਆ ਰਹਿਣ ਦੇ ਮੋਟਰਸਾਈਕਲ ਨੂੰ। ਇੱਧਰ ਡੌਗੀ ਦੇ ਕਰਤੱਬ ਦਿਖਾ ਰਿਹਾ ਬੰਦਾ। ਆਹ ਡੌਗੀ ਬਹੁਤ ਬੋਲਾਂ ਚੱਕਦਾ ਤੇ ਸਿੱਟੀ ਜਾਂਦਾ। ਆਹ ਪਾਰਕ ਦਾ ਇੱਕ ਫਾਇਦਾ ਵੀ ਮੱਛਰ ਘੱਟ ਹੈ ਇੱਧਰ। ਅਸੀਂ ਤਾਂ ਕਰਕੇ ਆਉਂਦੇ ਕਿਉਂਕਿ ਇੱਧਰ ਹੁਣ ਮੱਛਰ ਘੱਟ ਹੋ ਗਿਆ। ਜਿਹੜੀ ਵੱਡੀ ਪਾਰਕ ਆ, ਉਹ 'ਚ ਮੱਛਰ ਬਹੁਤ ਹੁੰਦਾ। ਕੁਕੀ, ਆਹ ਸਾਡਾ ਗਾਂਧੀ ਹੈ ਇੱਧਰ। ਚਲੋ ਬੱਚੋ, ਚੱਲੀਏ ਹੁਣ। ਹਨੇਰਾ ਹੋ ਗਿਆ ਪੁੱਤ, ਚਲੋ ਹੁਣ। ਜਮਲ, ਚੱਲੀਏ? ਚਲੋ ਪੁੱਤ, ਹਨੇਰਾ ਹੋ ਗਿਆ। ਹਾਂ ਪੁੱਤ, ਚਲੋ ਚਲੋ, ਹੁਣ ਦਿਖਾਤਾ ਸਾਰਾ ਕੁਝ, ਚੱਲੀਏ ਹੁਣ। Basta, andiamo. ਬਹੁਤ ਖੇਡ ਲਏ ਹੁਣ ਤੁਸੀਂ। 2 ਘੰਟੇ ਹੋ ਗਏ ਤੁਹਾਨੂੰ ਬੈਠੇ ਨੂੰ ਉੱਥੇ।
ਬਹੁਤ ਜ਼ਿਆਦਾ ਖੇਡੇ।
ਆਹੋ, ਆ ਜਾਓ। ਛੇਤੀ ਕਰ ਫਿਰ।
ਆ ਮੈਂ ਇੱਥੇ ਬੈਠਣ ਲੱਗੀ ਬੂਟਾ ਬੂਟਾ ਕਰਕੇ।
ਚਲ ਆ ਜਾ ਹੁਣ, ਓਕੇ। ਲੋ ਜੀ, ਪਾਸਿਜਾਤਾ ਕਰ ਰਹੇ ਤੇ ਅਸੀਂ, ਸੈਰ ਕਰ ਰਹੇ ਤੇ, ਤੇ ਇੱਥੇ ਕਿਸੇ ਦੇ ਘਰ ਵਿੱਚ ਨਾ ਖਰਗੋਸ਼ ਰੱਖੇ ਹੋਏ ਆ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਜੋੜਾ ਉਹ ਪਰਲੀ ਸਾਈਡ ਵੀ ਇੱਕ। ਆਹ ਤਾਂ ਬਾਹਲੇ ਹੀ ਪਿਆਰੇ ਆ, ਘਾਹ ਖਾ ਰਹੇ ਬੈਠੇ। ਆ ਇੱਕ ਨੈਰੋ ਜਿਹਾ ਬੈਠਾ ਕਾਲੇ ਰੰਗ ਦਾ। ਕਾਲੇ ਰੰਗ ਦਾ ਖਰਗੋਸ਼ ਦੇਖਿਆ ਕਿਸੇ ਨੇ? ਆ ਦੇਖੋ।
ਉਹ ਬੈਠਾ ਦਿਖਦਾ ਤੁਹਾਨੂੰ?
ਅੱਜ ਕਾਲੇ ਰੰਗ ਦਾ ਖਰਗੋਸ਼ ਵੀ ਦੇਖ ਲਓ।
ਪਾਪਾ।
ਹਾਂ, ਦਿਖਾਉਣਾ ਪੁੱਤ, ਉਹ ਵੀ ਦਿਖਾਉਣਾ, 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 ਦਿਖਾਉਣਾ। ਉਹ ਭੱਜ ਗਿਆ। ਆਹ ਦੇਖੋ ਘੋੜੇ ਦੀ ਨਸਲ ਕਿਹੋ ਜਿਹੀ ਹੈ। ਇਹ ਬੌਨਾ ਘੋੜਾ ਹੈ, ਮਧਰਾ। ਇਹ ਨਸਲ ਏਦਾਂ ਦੀ ਆ ਇਹ।
ਜੀ ਕਰਦਾ ਮੈਂ ਸ਼ੇਰ ਨੂੰ ਮਾਰਾਂ।
ਹਾਂ।
ਮੈਨੂੰ ਵੀ, ਮੈਨੂੰ ਵੀ।
ਆਹ ਨਸਲ ਏਦਾਂ ਦੀ ਹੈ, ਛੋਟੇ ਆ ਇਹ। ਛਿਮ ਛਿਮ, ਚਲੋ ਜੀ, ਘਰੇ ਆ ਗਏ ਹੁਣ। ਮਿਆਉ ਮਿਆਉ। ਪਾਪਾ।
ਆਪਾਂ ਸਮਾਪਤੀ ਕਰਦੇ ਹਾਂ ਤੇ ਆਪਾਂ ਹੋਰ ਨਵਾਂ ਵਲੌਗ ਬਣਾਉਂਗੇ। Like, share, subscribe, bell icon again.
ਹਾਂ।
ਤੇ ਕਮੈਂਟ।
ਕਮੈਂਟ ਕਰਿਓ। ਓਕੇ।
ਕਮੈਂਟ ਚ ਦੱਸਿਓ ਕਿੱਦਾਂ ਦਾ ਵਲੌਗ ਹੈ, ਸੋਹਣਾ ਹੈ ਜੋ ਨਹੀਂ।
ਹਾਂ, ਦੱਸਿਓ ਸਾਰੇ, ਠੀਕ ਹੈ।
ਲਾਈਕ ਕਰਿਓ ਔਰ
ਓਕੇ, ਦੱਸਤਾ। ਬਾਕੀ ਬਾਏ ਬਾਏ, ਸਤਿ ਸ੍ਰੀ ਅਕਾਲ, ਬਾਏ ਬਾਏ।